ਰੋਜ਼ਾਨਾ ਭਤੀਜੀ ਨੂੰ ਚੜਾਉਣ ਲਈ ਜਾਂਦਾ ਸੀ, ਉੱਥੇ ਚੌਂਕ ਦੇ ਵਿੱਚ ਗਿਆ ਤੇ ਉੱਥੋਂ ਜਦੋਂ ਚੜਾ ਕੇ ਵਾਪਸ ਮੁੜਿਆ ਤੇ ਉਹ ਫੇਰ ਕੇ ਉਹਨਾਂ ਨੇ ਜਿਹੜੇ ਮੂੰਹ ਬੱਧੇ ਸੀ ਮੁੰਡਿਆਂ ਨੇ, ਉਹਨਾਂ ਨੇ ਗੋਲੀਆਂ ਮਾਰ।
ਅਣਪਛਾਤੇ ਅ, ਨੌਜਵਾਨਾਂ ਨੇ ਜਿਹੜਾ ਵਾ ਇਹਦੇ ਉੱਪਰ ਜਿਹੜਾ ਉਹ ਫਾਇਰ ਕੀਤੇ ਆ ਤੇ ਫਾਇਰ ਲੱਗਣ ਨਾਲ ਜਿਹੜਾ ਜ਼ਖਮੀ ਹੋ ਗਿਆ ਵਾ, ਜਿਸ ਨੂੰ ਅ, ਪਿੰਡ ਦੇ ਮੋਹਤਬਰ ਬੰਦਿਆਂ ਵੱਲੋਂ ਅਮਨਦੀਪ ਹਸਪਤਾਲ AMRITSAR ਵਿਖੇ ਜਿਹੜਾ ਉਹ ਦਾਖਲ ਕਰਾਇਆ ਗਿਆ।
ਨੌ ਕੁ ਦੱਸਦੇ ਆ ਰੌਂਦ ਫਾਇਰ ਹੋਏ ਆ ਤੇ ਪੰਜ ਲੱਗੇ ਆ।
ਹੁਣ ਇਹਨਾਂ ਦੀ ਕੀ ਦੁਸ਼ਮਣੀ ਸੀ ਜਾਂ ਕੀ ਹੋਰ ਸੀ, ਇਹ ਗੱਲ ਅ, ਜਦੋਂ ਇਹ ਆਪਣੇ ਠੀਕ ਹੋ ਕੇ ਆਪਾਂ ਨੂੰ ਬਿਆਨ ਦਊਗਾ ਫੇਰ ਗੱਲ ਸਾਹਮਣੇ ਆ।
ਮੈਂ ਸਤਨਾਮ ਸਿੰਘ ਨਾਮ ਮੇਰਾ, ਮੇਰਾ ਸਾਲਾ ਵਾ ਤੇ ਉਹ ਇਸ ਤਰ੍ਹਾਂ ਰੋਜ਼ਾਨਾ ਭਤੀਜੀ ਨੂੰ ਚੜਾਉਣ ਲਈ ਜਾਂਦਾ ਸੀ, ਉੱਥੇ ਚੌਂਕ ਦੇ ਵਿੱਚ ਗਿਆ ਤੇ ਉੱਥੋਂ ਜਦੋਂ ਚੜਾ ਕੇ ਵਾਪਸ ਮੁੜਿਆ ਤੇ ਉਹ ਫੇਰ ਕੇ ਉਹਨਾਂ ਨੇ ਜਿਹੜੇ ਮੂੰਹ ਬੱਧੇ ਸੀ ਮੁੰਡਿਆਂ ਨੇ, ਉਹਨਾਂ ਨੇ ਗੋਲੀਆਂ ਮਾਰੀਆਂ।
ਇਹ ਕੀ ਕੰਮ ਕੀ ਕਰਦੇ ਸੀ ਇਹ?
ਇਹ ਖੇਤੀਬਾੜੀ ਕਰਦਾ ਸੀ ਮੁਖਵਿੰਦਰ।
ਕੋਈ ਪੁਰਾਣੀ ਰੰਜਿਸ਼ਬਾਜੀ ਹੈਗੀ ਹੈ?
ਪੁਰਾਣੀ ਤੇ ਮੁਖਵਿੰਦਰ ਤੋਂ ਹੀ ਪਤਾ ਲੱਗੇਗਾ ਜੀ, ਹਾਂ ਕੋਈ ਹੈ ਕਿ ਕਿਵੇਂ ਆ।
ਤੇ ਕਿੰਨੀ ਗੋਲੀਆਂ ਲੱਗੀਆਂ ਇਹਨਾਂ ਨੂੰ?
ਗੋਲੀਆਂ ਦੱਸਦੇ ਆ ਵੀ ਨੌ ਰੌਂਦ ਹੋਏ ਆ ਫਾਇਰ ਤੇ ਅਮ, ਪੰਜ ਲੱਗੀਆਂ।
ਹੁਣ ਪੁਲਿਸ ਨੂੰ ਕੀ ਮੰਗ ਕੀ ਕਰਦੇ ਹੋ?
ਪੁਲਿਸ ਤੋਂ ਇਨਸਾਫ ਦੀ ਮੰਗ ਆ ਵੀ ਜਿਹੜਾ ਕਾਰਵਾਈ ਕੀਤੀ, ਤਫਤੀਸ਼ ਜਿਹੜੀ ਆ ਉਹ ਮੁਕੰਮਲ ਕੀਤੀ ਜਾਵੇ ਕਰਕੇ ਤੇ ਜਿਹੜੀ ਪੁਲਿਸ ਆ ਉਹ ਲੱਗੀ ਹੋਈ ਆ ਤਫਤੀਸ਼, ਮੌਕੇ ਤੇ ਆਏ ਅਫਸਰ।
ਇਹ ਮਖਵਿੰਦਰ ਸਿੰਘ ਆਪਣੀ ਭਤੀਜੀ ਨੂੰ ਚੜਾਉਣ ਵਾਸਤੇ ਗਿਆ ਸੀ, ਆਪਣੇ ਥਰੀਵਾਲ ਚੌਂਕ ਦੇ ਵਿੱਚ ਕਾਲਜ ਜਾਂਦੀ ਆ, ਰੋਜ਼ ਜਾਂਦਾ ਸੀ ਸੱਤ ਕੁ ਵਜੇ ਦੇ ਕਰੀਬ। ਉੱਥੋਂ ਜੋ ਚੜਾ ਕੇ ਵਾਪਸ ਆ ਰਿਹਾ ਵਾ ਤੇ ਉੱਥੇ ਕੋਈ ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਤੇ ਤਿੰਨ ਜਾਣੇ ਦੱਸਦੇ ਆ।
ਇਹ ਮੋਟਰਸਾਈਕਲ ਤੇ ਸੀਗੇ?
ਇਹ ਐਕਟਿਵਾ ਤੇ ਸੀ।
ਅੱਛਾ, ਤੇ ਕਿਹੜੇ ਹਮਲਾਵਰ ਸੀਗੇ, ਉਹ ਮੋਟਰਸਾਈਕਲ ਤੇ ਆਏ?
ਉਹ ਮੋਟਰਸਾਈਕਲ ਤੇ ਆਂਦੇ ਆਏ।
ਕਿੰਨੇ ਟੋਟਲ ਸੀਗੇ ਜੀ?
ਤਿੰਨ ਜਾਣੇ ਸੀ ਦੱਸਦੇ।
ਤੇ ਕਿੰਨੇ ਰਾਉਂਡ ਫਾਇਰ ਹੋਏ ਤੇ ਕਿੰਨੀਆਂ ਗੋਲੀਆਂ ਲੱਗੀਆਂ ਉਹਨਾਂ ਨੂੰ?
ਦੱਸਣ ਮੁਤਾਬਕ ਨੌ ਕੁ ਦੱਸਦੇ ਆ ਰੌਂਦ ਫਾਇਰ ਹੋਏ ਆ ਤੇ ਪੰਜ ਲੱਗੇ ਆ।
ਅੱਛਾ ਜੀ। ਤੇ ਇਕੱਲੇ ਇਹੋ ਜ਼ਖਮੀ ਹੋਏ, ਕੁੜੀ ਤੇ ਕਿਹੜੀ ਛੱਡਣ ਗਏ ਸੀ?
ਗੁੜੀਆ ਤੇ ਚੜ ਗਈ ਸੀ ਬੱਸੇ, ਉਹਨੂੰ ਚੜਾਤਾ ਸੀ।
ਤੇ ਕੋਈ ਕਾਰਨ ਪਤਾ ਲੱਗਾ ਜੀ, ਕੋਈ ਪੁਰਾਣੀ ਰੰਜਿਸ਼ਬਾਜੀ ਜਾਂ ਕਿੱਦਾਂ ਕਾਹਦੀ ਗੱਲੋਂ?
ਕਾਰਨ ਦਾ ਨਹੀਂ ਕੋਈ ਪਤਾ ਲੱਗਾ, ਉਹ ਤੇ ਮੁਖਵਿੰਦਰ ਸਿੰਘ ਹੀ ਦੱਸ ਸਕਦਾ ਵਾ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਨੂੰ ਮੌਕੇ ਤੇ ਕੰਪਲੇਂਟ ਕੀਤੀ, ਪੁਲਿਸ ਆਣ ਕੇ ਉਹ ਆਪਣੇ ਕਾਰਵਾਈ ਲਈ ਕਰਨ।
ਅੱਜ ਇੱਕ ਮਰੜੀ ਖੁਰਦ ਦੇ ਅ, ਰਹਿਣ ਵਾਲੇ ਮਖਵਿੰਦਰ ਸਿੰਘ ਮੁੱਖਾ ਪੁੱਤਰ ਬਲਕਾਰ ਸਿੰਘ, ਜੋ ਕਿ ਆਪਣੀ ਭਤੀਜੀ ਨੂੰ ਅ, ਸਵੇਰੇ ਥਰੀਏਵਾਲ ਅੱਡੇ ਤੇ ਜੋ ਕਿ ਸਕੂਲ ਜਾਣ ਲਈ ਉਹਨੂੰ ਬੱਸੇ ਚੜਾਉਣ ਲਈ ਉੱਥੇ ਖੜਾ ਸੀਗਾ ਤੇ ਇਸੇ ਦੌਰਾਨ ਹੀ ਅ, ਤਿੰਨ ਮੋਟਰਸਾਈਕਲ ਅਣਪਛਾਤੇ ਅ, ਨੌਜਵਾਨਾਂ ਨੇ ਜਿਹੜਾ ਵਾ ਇਹਦੇ ਉੱਪਰ ਜਿਹੜਾ ਉਹ ਫਾਇਰ ਕੀਤੇ ਆ ਤੇ ਫਾਇਰ ਲੱਗਣ ਨਾਲ ਜਿਹੜਾ ਜ਼ਖਮੀ ਹੋ ਗਿਆ ਵਾ, ਜਿਸ ਨੂੰ ਅਹ, ਪਿੰਡ ਦੇ ਮੋਹਤਬਰ ਬੰਦਿਆਂ ਵੱਲੋਂ ਅਮਨਦੀਪ ਹਸਪਤਾਲ AMRITSAR ਵਿਖੇ ਜਿਹੜਾ ਉਹ ਦਾਖਲ ਕਰਾਇਆ ਗਿਆ, ਜਿੱਥੇ ਕਿ ਉਹਦਾ ਇਲਾਜ ਚੱਲ ਰਿਹਾ ਵਾ ਤੇ ਹਾਲਤ ਜਿਹੜੀ ਆ ਉਹਦੀ ਖਤਰੇ ਤੋਂ ਬਾਹਰ ਹੈ। ਇਸ ਸੰਬੰਧੀ ਮੁਕੱਦਮਾ ਜਿਹੜਾ ਵਾ ਉਹ ਅਸੀਂ ਅਹ, ਦਰਜ ਕਰ ਲਿਆ ਤੇ ਤਫਤੀਸ਼ ਕੀਤੀ ਜਾ ਰਹੀ ਆ।
ਸਰ, ਮੁੱਢ
ਛੇਤੀ ਜਿਹੜਾ ਵਾ ਇਹ ਦੋਸ਼ੀ ਜਿਹੜੇ ਆ ਇਸ ਸਲਾਖਾਂ ਦੇ ਪਿੱਛੇ ਹੋਣ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਜੀ?
ਵੇਖੋ, ਹਾਲ ਦੀ ਘੜੀ ਅਜੇ ਕੁਛ ਨਹੀਂ ਅਹ, ਪਤਾ ਲੱਗ ਰਿਹਾ। ਅਸੀਂ ਜਿਹੜਾ ਹੈਗਾ ਆ ਦੋਸ਼ੀ ਜਿੱਧਰੋਂ ਆਏ ਆ, ਅਸੀਂ ਅਹ, ਉਸ ਹਿਸਾਬ ਦੇ ਨਾਲ ਆਪਣੀ ਤਫਤੀਸ਼ ਕਰ ਰਹੇ ਹਾਂ ਟੈਕਨੀਕਲੀ ਵੀ, ਤੇ ਇਹ ਇਹਨਾਂ ਦੇ ਜਿਹੜਾ ਗ੍ਰਿਫਤਾਰ ਹੋਣ ਤੇ ਜਾਂ ਇਹਦੇ ਜਿਹੜਾ ਜੋ ਇੰਜਰਡ ਆ, ਇਹ ਜਦੋਂ ਠੀਕ ਹੋਏਗਾ ਫਿਰ ਅਹ, ਇਹਦੀ ਪੁੱਛਗਿੱਛ ਤੋਂ ਬਾਅਦ ਹੀ ਦੱਸ ਸਕਦੇ ਆ।
ਫਾਇਰ ਕਿੰਨੇ ਹੋਏ ਤੇ ਕਿੰਨੇ ਲੱਗੇ ਜੀ?
ਇਹ ਤਕਰੀਬਨ ਅਹ, ਤਿੰਨ ਚਾਰ ਫਾਇਰ ਜਿਹੜੇ ਆ ਉਹ ਇਹਦੇ ਟੱਚ ਹੋਏ ਆ, ਮੇਨ ਕਿਸੇ ਪਾਰਟ ਦੇ ਉੱਤੇ ਨਹੀਂ ਆ, ਜਿਵੇਂ ਕਿ ਨਾ ਰਗੜ ਕੇ ਲੰਘੇ ਹੋਏ ਆ, ਇਦਾਂ ਦਾ ਹੈਗਾ। ਪਰ ਮੌਕੇ ਤੇ ਜਿਹੜਾ ਵਾ ਉਹ ਸੱਤ ਅੱਠ ਖੋਲ ਜਿਹੜੇ ਆ ਉਹ ਬਰਾਮਦ ਹੋਏ। ਨਹੀਂ ਜੀ ਨਹੀਂ, ਇਹੋ ਜੀ ਕੋਈ ਗੱਲ ਨਹੀਂ ਆ। ਹੁਣ ਇਹਨਾਂ ਦੀ ਕੀ ਦੁਸ਼ਮਣੀ ਸੀ ਜਾਂ ਕੀ ਹੋਰ ਸੀ, ਇਹ ਗੱਲ ਅਹ, ਜਦੋਂ ਇਹ ਆਪਣੇ ਠੀਕ ਹੋ ਕੇ ਆਪਾਂ ਨੂੰ ਬਿਆਨ ਦਊਗਾ ਫੇਰ ਗੱਲ ਸਾਹਮਣੇ ਆ।
ਪਰ ਲੋਕਾਂ ਦਾ ਕਹਿਣਾ ਕਿ ਅਕਾਲੀ ਦਲ ਦੇ ਨਾਲ ਸੰਬੰਧਿਤ ਸੀਗਾ, ਅਕਾਲੀ ਆਗੂ ਸੀਗਾ ਯੂਥ।
ਨਹੀਂ ਜੀ ਨਹੀਂ ਨਹੀਂ, ਇਹੋ ਜੀ ਕੋਈ ਅਹ, ਗੱਲ ਨਹੀਂ। ਅਕਾਲੀ ਦਲ ਨਾਲ ਸੰਬੰਧਿਤ ਹੋਣ ਦਾ ਮਤਲਬ ਕਿਸੇ ਨੂੰ ਮਾਰਨਾ ਥੋੜ੍ਹੀ ਹੈ। ਅਣਪਛਾਤੇ ਬੰਦੇ ਨੇ, ਉਹਨਾਂ ਦੇ ਪਿੱਛੇ ਅਸੀਂ ਲੱਗੇ ਹੋਏ ਆ, ਬੜੀ ਛੇਤੀ ਇਹਦਾ ਰਿਜ਼ਲਟ ਦੇਵਾਂਗੇ।